ਮੁਕਤਸਰ ਦੇ ਮਲੋਟ ਵਿੱਚ ਪੰਜਾਬ ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲ ਖੜੇ ਹੋ ਗਏ ਨੇ। ਇਲਜ਼ਾਮਾਂ ਦੇ ਮੁਤਾਬਕ ਇੱਥੇ ਪੁਲਿਸ ਦੀ ਛਾਪੇਮਾਰੀ ਦੌਰਾਨ ਇੱਕ ਤਰੇਹਠ ਸਾਲ ਦੇ ਸ਼ਖਸ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਮਲੋਟ ਦੇ ਭਾਈ ਕੇਰਾ ਪੁਲਿਸ ਚੌਕੀ ਦੇ ASI ਗੁਰਦੇਵ ਸਿੰਘ ਨੇ ਪਿੰਡ ਤਰਮਾਲਾ ਦੇ ਵਿੱਚ ਸ਼ੱਕ ਦੇ ਆਧਾਰ ਤੇ ਇੱਕ ਸ਼ਖਸ ਗੁਰਦੇਵ ਸਿੰਘ ਦੇ ਘਰ ਦੇ ਵਿੱਚ ਨਜਾਇਜ਼ ਸ਼ਰਾਬ ਵੇਚਣ ਨੂੰ ਲੈ ਕੇ ਛਾਪੇਮਾਰੀ ਕੀਤੀ। ਛਾਪੇਮਾਰੀ ਦੇ ਦੌਰਾਨ ਪੁਲਿਸ ਦੇ ਹੱਥ ਕੁਝ ਨਹੀਂ ਲੱਗਿਆ, ਜਿਸ ਤੋਂ ਬਾਅਦ ਤਰੇਹਠ ਸਾਲ ਦੇ ਬਜ਼ੁਰਗ ਗੁਰਦੇਵ ਸਿੰਘ ਨਾਲ ਕਥਿਤ ਤੌਰ ਤੇ ਕੁੱਟਮਾਰ ਕੀਤੀ ਗਈ, ਜਿਸ ਨਾਲ ਬਜ਼ੁਰਗ ਦੀ ਮੌਤ ਹੋ ਗਈ। ਘਟਨਾ ਤੋਂ ਬਾਅਦ ਪੁਲਿਸ ਲਾਸ਼ ਨੂੰ ਉੱਥੇ ਹੀ ਛੱਡ ਕੇ ਉਸ ਤੋਂ ਚੱਲਦੀ ਬਣੀ। ਪਰਿਵਾਰ ਵਾਲੇ ਬਜ਼ੁਰਗ ਨੂੰ ਡਾਕਟਰ ਦੇ ਕੋਲ ਲੈ ਕੇ ਗਏ ਤਾਂ ਉੱਥੇ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਇਸ ਪੂਰੇ ਹਾਦਸੇ ਦੀ ਸੂਚਨਾ ਪਰਿਵਾਰ ਵਾਲਿਆਂ ਨੇ ਥਾਣਾ ਲੰਬੀ ਦੀ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਮੌਕੇ ਤੇ ਐਸਐਸਪੀ ਬਲਜੋਤ ਸਿੰਘ ਰਾਠੌਰ, ਏਡੀਸੀ ਲਖਮੀਰ ਸਿੰਘ ਅਤੇ ਐਸਡੀਐਮ ਮਲੋਟ ਖਾਸ ਤੌਰ ਤੇ ਪਹੁੰਚੇ ਸਨ। ਉੱਥੇ ਹੀ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਾਇਆ ਹੈ ਕਿ ਭਾਈ ਕੇਰਾ ਪੁਲਿਸ ਚੌਕੀ ਦੇ ਇੰਚਾਰਜ ਗੁਰਦੀਪ ਸਿੰਘ ਨੇ ਉਹਨਾਂ ਦੇ ਬਜ਼ੁਰਗ ਨਾਲ ਬੁਰਾ ਵਿਵਹਾਰ ਕੀਤਾ, ਜਿਸ ਦੇ ਚੱਲਦਿਆਂ ਉਹਨਾਂ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਪਤਾ ਨਹੀਂ ਪਰਮਾਤਮਾ ਜਾਣੇ ਜੀ, ਨਿਆਂ ਸਾਡਾ ਭਣੋਈਆ ਦਾ ਆਂਡੇ ਤੱਕ ਹੱਥ ਨਹੀਂ ਲਾਉਂਦਾ ਜੀ। ਪਿੰਡ ਦਾ ਸਾਰਾ ਬੰਦਾ ਸਹੁੰ ਦੇਵੇਗਾ ਇਸ ਚੀਜ਼ ਦੇ ਵਿੱਚ। ਕਿਸੇ ਨੇ ਮੁਖਬਰੀ ਕੀਤੀ, ਇਹ ਨਹੀਂ ਪਤਾ ਕੀ ਹਿਸਾਬ ਤਾਂ ਹੋਇਆ, ਆਣ ਕੇ ਧੱਕੇ ਮਾਰ ਕੇ ਡੈਥ ਕੀਤੀ ਗਈ ਉਹਨਾਂ ਦੀ। ਬਹੁਤ ਧੱਕਾ ਕੀਤਾ, ਬਹੁਤ ਜ਼ਿਆਦਾ ਧੱਕਾ ਕੀਤਾ। ਜੇ ਤਾਂ ਕੋਈ ਚੀਜ਼ ਬਰਾਮਦ ਹੋਈ ਹੈ ਨਜਾਇਜ਼ ਕੋਈ ਜੋ ਵੀ ਹੋਇਆ, ਸਾਡੇ ਤੇ ਪਰਚਾ ਕਰੋ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਤੁਸੀਂ ਮੰਗ ਕਰਦੇ ਹੋ?
ਅਸੀਂ ਇਹਨੇ ਬੰਦਿਆਂ ਨੂੰ ਸਜ਼ਾ ਹੋਣੀ ਚਾਹੀਦੀ, ਪਰਚੇ ਹੋਣੇ ਚਾਹੀਦੇ ਬੰਦਿਆਂ ਦੇ। ਕੋਈ ਨਹੀਂ ਹੋ ਰਹੀ ਜੀ, ਬਿਲਕੁਲ ਢਿੱਲੀ ਹੈ ਜੀ ਕਾਰਵਾਈ ਜੀ, ਬਿਲਕੁਲ ਢਿੱਲੀ ਹੈ ਜੀ।
ਕਰ ਨਹੀਂ ਰਹੇ ਕਾਰਵਾਈ।
ਨਾ ਕਰੇ ਤੇ ਅਸੀਂ ਆਪਦਾ ਸੰਘਰਸ਼ ਤਿੱਖਾ ਰੱਖਾਂਗੇ ਜੀ।
ਕਾਰਵਾਈ ਜਿਹੜੀ ਹੈਗੀ ਅਹ, ਜੋ ਹੈਗਾ ਕਾਰਵਾਈ ਹੁਣ ਮੌਕੇ ਤੇ ਜੋ ਲੋੜ ਪੈ ਰਹੀ ਹੈ, ਠੀਕ ਹੈ, ਤਿੰਨ ਸੌ ਦੋ ਦੀ ਹੀ ਕਰਾਂਗੇ, ਠੀਕ ਹੈ, ਕਰਨ ਲੱਗੇ ਹਾਂ।
ਕਿੰਨੇ ਮੁਲਾਜ਼ਮਾਂ ਤੇ ਮਾਮਲਾ ਦਰਜ ਕੀਤਾ ਗਿਆ?
ਇਹ ਬਸ ਇੱਕ ਤਾਂ ਤਾਂ ਸਾਡਾ ਪਤਾ ਜੀ ਸਾਨੂੰ, ਦੂਜੇ ਦੂਜੇ ਤਫਤੀਸ਼ ਨੇ।
ਨਾਮ ਦੱਸ ਦਿਓ ਕੌਣ ਕੌਣ?
ਇੱਕ ASI ਗੁਰਦੀਪ ਸਿੰਘ, ਹੋਰ ਕੁਝ ਇੱਕ ਦੋ ਬੰਦੇ ਹੋਰ ਹੋਣੇ ਨੇ ਜਿਹੜੇ ਅੰਦਰ ਆਏ ਹੋਣਗੇ, ਬਸ ਜਿਹੜੇ ਬਾਹਰ ਵਾਲੇ ਨਹੀਂ।